ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ ਤੇ ਜੇਕਰ ਨਹੀਂ ਠੀਕ ਤਾਂ ਪਰਮਾਤਮਾ ਤੁਹਾਨੂੰ ਠੀਕ ਕਰੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਇਸ ਕੰਮ ਦੇ ਵਿੱਚ ਖੇਚਲ ਕਿੰਨੀ ਕੁ ਆ, ਕਿੰਨਾ ਕੁ ਟਾਈਮ ਇੱਕ ਦਿਨ ਦੇ ਵਿੱਚ ਇਸ ਕੰਮ ਨੂੰ ਦੇਣਾ ਚਾਹੀਦਾ ਆ ਤੇ ਦੇਣਾ ਪੈਂਦਾ ਆ। ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ ਤੇ ਵਧੀਆ ਵਧੀਆ ਜਿਹੜੇ ਕਮੈਂਟ ਆ ਉਹ ਵੀ ਜ਼ਰੂਰ ਕਰ ਦਿਓ। ਦੇਖੋ, ਇਸ ਕੰਮ ਦੇ ਵਿੱਚ ਨਾ ਬਹੁਤੀ ਖੇਚਲ ਆ ਤੇ ਨਾ ਬਹੁਤਾ ਟਾਈਮ ਦੇਣਾ ਪੈਂਦਾ, ਪਰ ਇਸ ਕੰਮ ਦੇ ਵਿੱਚ ਜਿਹੜੀ ਕਮਾਈ ਆ ਉਹ ਸਵੇਰੇ ਤੜਕੇ ਹੀ ਸ਼ੁਰੂ ਹੋ ਜਾਂਦੀ ਆ। ਵੀਡੀਓ ਦੇ ਵਿੱਚ ਦੇਖ ਲਓ ਤੁਸੀਂ, ਹਜੇ ਆਪਾਂ ਮੁਰਗੀਆਂ ਨੂੰ ਤੜਕੇ ਆ ਜਿਹੜਾ ਸਵੇਰੇ ਸਵੇਰੇ ਖੁੱਲ੍ਹਾ ਛੱਡਿਆ ਆ ਤੇ ਆਂਡਾ ਆ ਜਿਹੜਾ ਆਪਾਂ ਇੱਕ ਚੁੱਕ ਲਿਆ ਆ। ਹਜੇ ਬਾਕੀ ਮੁਰਗੀਆਂ ਜਿਹੜੀਆਂ ਛੱਡਣੀਆਂ ਆ ਤੇ ਤੜਕੇ ਹੀ ਆਪਾਂ ਜਿਹੜੇ ਸੌ ਰੁਪਈਆ ਆ ਉਹ ਲਗਭਗ ਕਮਾ ਲਈਦਾ ਹੈ ਇਹਨਾਂ ਨੂੰ ਖੋਲ੍ਹਦੇ ਸਾਰ ਹੀ, ਕਿਉਂਕਿ ਦਸ ਕੁ ਆਂਡੇ ਤਾਂ ਇਹਨਾਂ ਦੇ ਖੁੱਡੇ ਦੇ ਵਿੱਚ ਪਹਿਲਾਂ ਹੀ ਹੁੰਦੇ ਆ ਤੇ ਉਸ ਤੋਂ ਬਾਅਦ ਆ ਮੁਰਗੀਆਂ ਜਿਹੜੀਆਂ ਆਂਡੇ ਸ਼ਾਮ ਤੱਕ ਦਿੰਦੀਆਂ ਰਹਿੰਦੀਆਂ ਆ। ਸੋ ਇਸ ਕੰਮ ਦੇ ਵਿੱਚ ਤੁਹਾਨੂੰ ਕੋਈ ਇਹ ਨਹੀਂ ਹੈਗਾ ਵੀ ਮਹੀਨਾ ਤੁਹਾਨੂੰ ਵੇਟ ਕਰਨੀ ਪੈਣੀ ਆ ਕਮਾਈ ਦੀ ਜਾਂ ਫਿਰ ਤੁਹਾਨੂੰ ਸ਼ਾਮ ਤੱਕ ਵੇਟ ਕਰਨੀ ਪੈਣੀ ਆ। ਇਸ ਕੰਮ ਦੇ ਵਿੱਚ ਇੱਦਾਂ ਕੁਛ ਨਹੀਂ ਆ, ਨਾਲ ਦੀ ਨਾਲ ਜਿਹੜੀ ਕਮਾਈ ਆ ਉਹ ਹੁੰਦੀ ਰਹਿੰਦੀ ਆ। ਅਤੇ ਜੇ ਆਪਾਂ ਟਾਈਮ ਦੀ ਗੱਲ ਕਰੀਏ, ਸਵੇਰੇ ਉੱਠ ਕੇ ਇਹਨਾਂ ਨੂੰ ਖੋਲ੍ਹ ਦਿਓ ਅਤੇ ਫੀਡ ਫੂਡ ਜੋ ਵੀ ਤੁਸੀਂ ਪਾਉਣੀ ਆ, ਚਾਹੇ ਤੁਸੀਂ ਘਰੇਲੂ ਫੀਡ ਪਾਉਣੀ ਆ ਜਾਂ ਫਿਰ ਤੁਸੀਂ ਬਜ਼ਾਰੂ ਫੀਡ ਪਾਉਣੀ ਆ, ਉਹ ਤੁਸੀਂ ਸਵੇਰੇ ਉੱਠ ਕੇ ਇਹਨਾਂ ਨੂੰ ਖੋਲ੍ਹ ਕੇ ਤੜਕੇ ਪਾ ਸਕਦੇ ਆ। ਇਸ ਤੋਂ ਬਿਨਾਂ ਇਹਨਾਂ ਨੂੰ ਪਾਣੀ ਆ ਜਿਹੜਾ ਜ਼ਿਆਦਾ ਕੌਲਿਆਂ ਦੇ ਵਿੱਚ ਰੱਖ ਸਕਦੇ ਆ ਤਾਂ ਜੋ ਵਾਰ-ਵਾਰ ਤੁਹਾਨੂੰ ਪਾਣੀ ਪਾਉਣ ਦੀ ਜ਼ਰੂਰਤ ਨਾ ਪਵੇ। ਇਸ ਤੋਂ ਬਾਅਦ ਦਸ ਪੰਦਰਾਂ ਮਿੰਟ ਇਹਨਾਂ ਦਾ ਖੁੱਡਾ ਸਾਫ਼ ਕਰਨ ਨੂੰ ਲੱਗਦੇ ਆ ਅਤੇ ਕੁੱਲ ਮਿਲਾ ਕੇ ਤੁਸੀਂ ਰੱਖ ਲਓ ਵੀ ਸਵੇਰੇ ਉੱਠ ਕੇ ਇੱਕ ਘੰਟਾ ਇਹਨਾਂ ਨੂੰ ਦੇਣਾ ਪੈਂਦਾ ਆ। ਉਸ ਤੋਂ ਬਾਅਦ ਦੁਪਹਿਰਾ ਸਾਰਾ ਤੁਹਾਡਾ ਆ, ਤੁਸੀਂ ਵਿਹਲੇ ਆ, ਜਿੱਥੇ ਮਰਜ਼ੀ ਘੁੰਮੋ। ਅਤੇ ਜੇ ਆਪਾਂ ਗੱਲ ਕਰੀਏ ਵੀ ਆਂਡੇ ਚੁੱਕਣ ਦੀ ਗੱਲ ਆ, ਆਂਡੇ ਤਾਂ ਘਰੇ ਫੈਮਿਲੀ ਮੈਂਬਰ ਕੋਈ ਵੀ ਚੁੱਕ ਸਕਦਾ ਆ ਅਤੇ ਇਹੋ ਜਿਹਾ ਵੀ ਹੈ ਨਹੀਂ ਕੁਛ ਵੀ ਆਂਡੇ ਆ ਜਿਹੜਾ ਇਹ ਤੋੜ ਕੇ ਖਾਣ। ਆਂਡੇ ਆ ਜਿਹੜੇ ਉਹ ਉੱਥੇ ਹੀ ਪਏ ਹੁੰਦੇ ਨੇ ਜਿੱਥੇ ਦਿੱ ਦਿੱਤੇ ਹੁੰਦੇ ਨੇ। ਆਂਡਿਆਂ ਬਾਰੇ ਆਪਾਂ ਵੀਡੀਓ ਪਹਿਲਾਂ ਬਣਾਈ ਹੋਈ ਆ, ਜਿਹੜੇ ਮੈਂਬਰ ਕਹਿੰਦੇ ਨੇ ਵੀ ਮੁਰਗੀਆਂ ਜਿਹੜੀਆਂ ਆਂਡੇ ਤੋੜ ਕੇ ਖੁਦ ਹੀ ਖਾ ਜਾਂਦੀਆਂ ਨੇ, ਉਹਦੇ 'ਤੇ ਪਹਿਲਾਂ ਵੀਡੀਓ ਆ ਜਿਹੜੀ ਬਣਾਈ ਹੋਈ ਆ। ਇੱਕ ਵਾਰ ਆਪਾਂ ਦੁਬਾਰਾ ਫੇਰ ਦੱਸ ਦਈਏ, ਮੁਰਗੀ ਜਿਹੜੀ ਆ ਆਂਡੇ ਨਾ ਖਾਵੇ, ਉਹਦੇ ਲਈ ਤੁਸੀਂ ਇੱਕ ਬੋਕਸ ਆ ਜਿਹੜਾ ਉਹ ਲਿਆ ਕੇ ਰੱਖ ਲਓ, ਉਹਦੇ ਵਿੱਚ ਥੋੜ੍ਹੀ ਜਿਹੀ ਤੂੜੀ ਪਾ ਦਿਓ ਤਾਂ ਕਿ ਮੁਰਗੀ ਇਕਾਂਤ ਜਗ੍ਹਾ 'ਤੇ ਬੈਠ ਕੇ ਆਂਡਾ ਦੇ ਸਕੇ ਅਤੇ ਬਾਕੀ ਮੁਰਗੀਆਂ ਇਹਨੂੰ ਤੰਗ ਨਾ ਕਰਨ। ਅਤੇ ਦੂਜਾ ਖਿਆਲ ਤੁਸੀਂ ਇਹ ਰੱਖਣਾ ਆ, ਮੁਰਗੀ ਨੂੰ ਕਦੇ ਵੀ ਆਂਡਾ ਆ ਜਿਹੜਾ ਉਹ ਨਾ ਪਾਵੋ, ਚਾਹੇ ਖਰਾਬ ਹੋ ਗਿਆ ਆ, ਚਾਹੇ ਤੁਹਾਡੇ ਤੋਂ ਟੁੱਟ ਗਿਆ ਆ, ਮੁਰਗੀ ਨੂੰ ਆਂਡਾ ਨਾ ਪਾਵੋ। ਚਾਹੇ ਤੁਸੀਂ ਘਰੇ ਉਬਾਲ ਕੇ ਖਾਧਾ, ਪਰ ਉਸ ਦਾ ਜਿਹੜਾ ਉੱਪਰਲਾ ਫੋਟਕ ਆ ਉਹ ਤੁਸੀਂ ਮੁਰਗੀ ਨੂੰ ਨਾ ਪਾਓ ਤਾਂ ਚੰਗਾ ਰਹੂਗਾ, ਨਹੀਂ ਤਾਂ ਮੁਰਗੀ ਨੂੰ ਜਿਹੜੇ ਆਂਡੇ ਖਾਣ ਦੀ ਆਦਤ ਆ ਉਹ ਪੈ ਜਾਂਦੀ ਆ।
ਕੁੱਲ ਮਿਲਾ ਕੇ ਤੁਸੀਂ ਇੱਕ ਘੰਟਾ ਸਵੇਰੇ ਅਤੇ ਸ਼ਾਮ ਨੂੰ ਤੁਸੀਂ ਇਹਨਾਂ ਨੂੰ ਜੋ ਫੀਡ ਪਾਉਣੀ ਆ ਪਾ ਸਕਦੇ ਆ। ਜੇਕਰ ਤੁਹਾਡੇ ਕੋਲ ਖੁੱਲ੍ਹੀ ਜਗ੍ਹਾ ਆ ਤਾਂ ਸ਼ਾਮ ਨੂੰ ਫੀਡ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਜਿਵੇਂ ਕਿ ਮੇਰੀਆਂ ਵੀਡੀਓ ਦੇ ਵਿੱਚ ਦੇਖ ਲਓ, ਮੇਰੀਆਂ ਮੁਰਗੀਆਂ ਸ਼ਾਮ ਦੇ ਟਾਈਮ ਬਾਹਰ ਘੁੰਮ ਰਹੀਆਂ ਨੇ, ਬਾਹਰ ਘੁੰਮ ਕੇ ਆਪਣੀ ਫੀਡ ਆ ਜਿਹੜੀ ਇਹ ਖੁਦ ਹੀ ਖਾ ਰਹੀਆਂ ਨੇ। ਕੈਲਸ਼ੀਅਮ ਪ੍ਰੋਟੀਨ ਆ ਜਿਹੜੀ ਇਹਨਾਂ ਨੂੰ ਇੱਥੋਂ ਹੀ ਮਿਲਦੀ ਰਹਿੰਦੀ ਆ। ਅਤੇ ਘੰਟਾ ਦੋ ਘੰਟੇ ਆਪਾਂ ਬਾਹਰ ਆ ਜਿਹੜਾ ਰੂੜੀ 'ਤੇ ਢੇਰ 'ਤੇ ਇਹਨਾਂ ਨੂੰ ਜ਼ਰੂਰ ਛੱਡੀਦਾ ਆ, ਅਤੇ ਸ਼ਾਮ ਦੇ ਟਾਈਮ ਇਹ ਆਪਣੇ ਆਪਣੇ ਖੁੱਡਿਆਂ ਦੇ ਵਿੱਚ ਖੁਦ ਹੀ ਜਾ ਕੇ ਵੜ ਜਾਂਦੀਆਂ ਨੇ ਅਤੇ ਆਪਾਂ ਸਿਰਫ ਉਹਨਾਂ ਦੀ ਤਾਕੀ ਜਿਹੜੀ ਆ ਬੰਦ ਕਰੀਦੀ ਆ। ਅਤੇ ਸ਼ਾਮ ਨੂੰ ਤੁਸੀਂ ਰੱਖ ਲਓ ਵੀ ਪੰਦਰਾਂ ਵੀਹ ਮਿੰਟ ਤੁਹਾਡੇ ਮਸਾਂ ਲੱਗਣਗੇ। ਸੋ ਕੁੱਲ ਮਿਲਾ ਕੇ ਇਸ ਕੰਮ 'ਤੇ ਨਾ ਬਹੁਤੀ ਖੇਚਲ ਆ ਅਤੇ ਨਾ ਹੀ ਪਸ਼ੂਆਂ ਵਾਂਗ ਸਾਰਾ ਦਿਨ ਇਹਨਾਂ ਦੇ ਦੁਆਲੇ ਹੋਣਾ ਪੈਂਦਾ ਆ। ਸੋ ਤੁਸੀਂ ਇਸ ਕੰਮ ਨੂੰ ਜੇਕਰ ਕਰਨਾ ਚਾਹੁੰਦੇ ਆ ਤਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਹੁਤ ਘੱਟ ਸਮਾਂ ਦੇ ਕੇ ਵਧੀਆ ਕਮਾਈ ਆ ਜਿਹੜੀ ਕਰ ਸਕਦੇ ਆ। ਇਸ ਲਈ ਜ਼ਿਆਦਾ ਨਾ ਸੋਚੋ ਕਿ ਇਸ ਕੰਮ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਖੇਚਲ ਆ, ਕੋਈ ਵਾਧੂ ਖੇਚਲ ਨਹੀਂ ਹੈਗੀ। ਆਪਾਂ ਸਵੇਰੇ ਅਤੇ ਸ਼ਾਮ ਇਹਨਾਂ ਨੂੰ ਟਾਈਮ ਦੇ ਕੇ ਦੁਪਹਿਰਾ ਸਾਰਾ ਵਿਹਲੇ ਆ, ਦੁਪਹਿਰਾ ਸਾਰਾ ਤੁਸੀਂ ਜਿੱਥੇ ਮਰਜ਼ੀ ਘੁੰਮਣ ਜਾ ਸਕਦੇ ਆ ਜਾਂ ਇਸ ਤੋਂ ਬਿਨਾਂ ਤੁਸੀਂ ਕੋਈ ਹੋਰ ਕੰਮ ਕਰ ਸਕਦੇ ਆ ਦੁਪਹਿਰ ਨੂੰ। ਜਿਵੇਂ ਕਈ ਮੇਰੇ ਵੀਰ ਆ ਜਿਹੜੇ ਜੋਬ ਕਰਦੇ ਨੇ, ਉਹ ਜੋਬ ਕਰ ਸਕਦੇ ਨੇ। ਅਤੇ ਜੇਕਰ ਕਹੀਏ ਵੀ ਕੁੱਤੇ ਬਿੱਲੀ ਦਾ ਡਰ ਆ ਤਾਂ ਕੋਸ਼ਿਸ਼ ਕਰੋ ਇਹਨਾਂ ਦੇ ਕੋਲੇ ਇੱਕ ਕੁੱਤਾ ਹੈ ਜਿਹੜਾ ਜ਼ਰੂਰ ਰੱਖੋ। ਸਾਡੇ ਨਾਲ ਦੇ ਪਿੰਡ ਕਿਸੇ ਨੇ ਮੁਰਗੀਆਂ ਰੱਖੀਆਂ ਹੋਈਆਂ ਨੇ, ਜਦੋਂ ਮੈਂ ਰੋਡ ਤੋਂ ਗੁਜ਼ਰਦੀ ਹਾਂ ਮੈਂ ਦੇਖ ਕੇ ਜਾਂਦੀ ਹਾਂ, ਉਹਨਾਂ ਨੇ ਵੀ ਸਾਡੇ ਵਾਂਗ ਹੀ ਇੱਕ ਕੁੱਤਾ ਹੈ ਜਿਹੜਾ ਜ਼ਰੂਰ ਰੱਖਿਆ ਹੋਇਆ। ਉਹਨਾਂ ਦੀਆਂ ਮੁਰਗੀਆਂ ਵੀ ਇੱਦਾਂ ਘੁੰਮਦੀਆਂ ਰਹਿੰਦੀਆਂ ਨੇ, ਪਰ ਉਹਨਾਂ ਨੇ ਇੱਕ ਕੁੱਤਾ ਹੈ ਜਿਹੜਾ ਕੋਲ ਜ਼ਰੂਰ ਰੱਖਿਆ ਹੋਇਆ। ਇਸ ਤੋਂ ਬਿਨਾਂ ਬਹੁਤ ਸਾਰੇ ਇਹੋ ਜਿਹੇ ਜਾਲ ਆ ਆਉਂਦੇ ਆ ਜਿਹੜੇ ਤੁਸੀਂ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਲਗਾ ਕੇ ਮੁਰਗੀਆਂ ਦੀ ਜਿਹੜੀ ਸੇਫਟੀ ਆ ਉਹ ਕਰ ਸਕਦੇ ਆ। ਇਸ ਲਈ ਬਹੁਤ ਸਾਰੇ ਜਿਹੜੇ ਜੁਗਾੜ ਆ ਹੁਣ ਹੈਗੇ ਆ, ਕਿਸੇ ਚੀਜ਼ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਬਿਨਾਂ ਸੋਚੇ ਸਮਝੇ ਤੁਸੀਂ ਕੰਮ ਆ ਜਿਹੜਾ ਇਹ ਸ਼ੁਰੂ ਕਰ ਲਓ। ਜੇ ਕੋਈ ਮੇਰਾ ਵੀਰ ਆ ਜੋਬ ਕਰਦਾ ਆ, ਘਰ ਦਾ ਗੁਜ਼ਾਰਾ ਮੁਸ਼ਕਿਲ ਹੋ ਰਿਹਾ ਜੋਬ ਦੇ ਸਿਰ 'ਤੇ, ਤਾਂ ਤੀਹ ਪੈਂਤੀ ਮੁਰਗੀਆਂ ਜਿਹੜੀਆਂ ਆ ਘਰੇ ਪਾਲ ਲਵੇ ਅਤੇ ਵਧੀਆ ਇਹਦੇ ਤੋਂ ਨੌ ਦਸ ਹਜ਼ਾਰ ਰੁਪਈਆ ਮਹੀਨਾ ਕਮਾਈ ਹੋ ਜੂਗੀ। ਘਰ ਦਾ ਖਰਚਾ ਹੈ ਜਿਹੜਾ ਇਹਨਾਂ ਦੇ ਸਿਰ 'ਤੇ ਨਿਕਲੂਗਾ। ਅਤੇ ਜੇ ਇਸ ਤੋਂ ਬਿਨਾਂ ਕੋਈ ਜਾਣਕਾਰੀ ਚਾਹੀਦੀ ਆ, ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਦਿੱਤੀ ਹੋਈ ਆ, ਕਿਹੜੀ ਨਸਲ ਰੱਖਣੀ ਆ, ਕਿਹੜੇ ਮਹੀਨੇ ਕੰਮ ਸ਼ੁਰੂ ਕਰਨਾ ਆ ਅਤੇ ਕਿਹੜੀ ਨਸਲ ਦੇ ਚੂਚੇ ਲੈਣੇ ਆ, ਕਿਵੇਂ ਲੈਣੇ ਆ, ਕਿੱਥੋਂ ਲੈਣੇ ਆ, ਸਾਰੀ ਜਾਣਕਾਰੀ ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਦਿੱਤੀ ਹੋਈ ਆ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਆ। ਅਤੇ ਵੀਡੀਓ ਨੂੰ ਕਰ ਦਿਓ ਲਾਈਕ ਅਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਅਤੇ ਇਸ ਤੋਂ ਬਿਨਾਂ ਕੋਈ ਜਾਣਕਾਰੀ ਚਾਹੀਦੀ ਆ ਤਾਂ ਆਪਣੇ ਇੰਸਟਾਗ੍ਰਾਮ I D 'ਤੇ ਜਾ ਕੇ ਤੁਸੀਂ ਮੈਸੇਜ ਕਰ ਸਕਦੇ ਆ। ਧੰਨਵਾਦ।